ਬਜਿੰਦਰ ਸਿੰਘ ਪਾਸਟਰ, ਜਿਸ ਦੇ ਉੱਤੇ ਇੱਕ ਮਹਿਲਾ ਦੇ ਵੱਲੋਂ ਜਿਨਸੀ ਸ਼ੋਸ਼ਣ ਦੇ ਜਿਹੜੇ ਅਪਰਾਧ ਲਗਾਏ ਗਏ ਸੀ, ਉਹ ਹੁਣ ਪੰਜਾਬ ਨੂੰ ਛੱਡ ਕੇ ਨੇਪਾਲ ਦੇ ਵਿੱਚ ਚਲਾ ਗਿਆ। ਤਾਂ ਤੁਹਾਨੂੰ ਦੱਸ ਦਈਏ, ਵੱਡੀ ਖਬਰ ਹੈ, ਜਦੋਂ ਦਾ ਮਾਮਲਾ ਇਹ ਸ਼ੁਰੂ ਹੋਇਆ, ਜਦੋਂ ਦੇ ਅਪਰਾਧ ਲੱਗੇ ਨੇ, ਉਸ ਤੋਂ ਬਾਅਦ ਬਜਿੰਦਰ ਸਿੰਘ ਪਾਸਟਰ ਦੀ ਇੱਕ ਕਾਨਫਰੰਸ ਸਾਹਮਣੇ ਆਈ ਸੀ। ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਸਾਜ਼ਿਸ਼ਾਂ ਘੜ ਕੇ ਫਸਾਇਆ ਜਾ ਰਿਹਾ, ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਐਲਾਨ ਵੀ ਕੀਤਾ। ਉਹ ਕਹਿੰਦੇ ਕਿ ਬਾਰਾਂ ਮਾਰਚ ਨੂੰ ਮੈਂ ਪੰਜਾਬ ਹੈ ਜਿਹੜਾ ਉਹ ਬੰਦ ਕਰਨਾ ਹੈ, ਜੇਕਰ ਮੇਰੇ ਉੱਤੇ ਲਾਏ ਇਲਜ਼ਾਮ ਲਾਏ ਹੋਏ ਮਾਮਲਾ ਜਿਹੜਾ ਉਹ ਵਾਪਸ ਨਹੀਂ ਲਿੱਤਾ ਜਾਂਦਾ, ਪੁਲਿਸ ਦੁਆਰਾ ਉਸ ਨੂੰ ਰੱਦ ਨਹੀਂ ਕਰਵਾਇਆ ਜਾਂਦਾ, ਤਾਂ ਮੈਂ ਸਿਆਸਤਦਾਨਾਂ ਦੇ ਨਾਲ ਮਿਲ ਕੇ ਪੰਜਾਬ ਨੂੰ ਬਾਰਾਂ ਮਾਰਚ ਨੂੰ ਬੰਦ ਕਰ ਦੇਣਾ। ਤਾਂ ਹੁਣ ਉਹਨਾਂ ਦੇ ਵੱਲੋਂ ਪੰਜਾਬ ਛੱਡਣ ਦੀਆਂ ਜਿਹੜੀਆਂ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਲੰਧਰ ਦੇ ਤਾਰਪੁਰਾ ਚਰਚ ਦੇ ਪਾਦਰੀ ਬਜਿੰਦਰ ਸਿੰਘ ਵਿਰੁੱਧ ਇੱਕ ਔਰਤ ਨਾਲ ਜਿਨਸੀ ਸ਼ੋਸ਼ਣ ਦੇ ਦੋਸ਼ ਵਿੱਚ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਪੀੜਤ ਪਰਿਵਾਰ ਨੇ ਫਿਰ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਕਿ ਬਜਿੰਦਰ ਸਿੰਘ ਜਾਂਚ ਤੋਂ ਬਚਣ ਦੇ ਲਈ ਨੇਪਾਲ ਭੱਜ ਗਿਆ। ਹਾਲਾਂਕਿ ਮਾਮਲੇ ਵਿੱਚ ਬਣਾਈ ਗਈ ਐਸਆਈਟੀ ਦੇ ਮੁਖੀ ਐਸਡੀ ਰੁਪਿੰਦਰ ਕੌਰ ਨੇ ਕਿਹਾ ਕਿ ਫਿਲਹਾਲ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਇਸ ਬਾਰੇ ਜਾਂਚ ਕੀਤੀ ਜਾ ਰਹੀ ਹੈ। ਦੋਵੇਂ ਧਿਰਾਂ ਨੂੰ ਵਿਸ਼ੇਸ਼ ਜਾਂਚ ਸਾਹਮਣੇ ਪੇਸ਼ ਹੋਣਾ ਸੀ, ਪਰ ਪਰਿਵਾਰ ਨੇ ਦਾਅਵਾ ਕੀਤਾ ਕਿ ਮਾਮਲੇ ਵਿੱਚ ਦੋਸ਼ੀ ਬਜਿੰਦਰ ਸਿੰਘ ਜਿਹੜਾ ਕਿ ਇੱਕ ਨਿੱਜੀ ਸਮਾਗਮ ਦੇ ਬਹਾਨੇ ਦੇ ਨਾਲ ਨੇਪਾਲ ਭੱਜ ਗਿਆ। ਤਾਂ ਇਹ ਐਸਆਈਟੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦੀ ਨਿਗਰਾਨੀ ਹੇਠ ਬਣਾਈ ਗਈ ਸੀ, ਜਿਸ ਵਿੱਚ ਡੀਐਸਪੀ ਦੀਪਕਰਨ ਸਿੰਘ ਨੇ ਸਿਟੀ ਪੁਲਿਸ ਸਟੇਸ਼ਨ ਦੇ ਐਸਐਚਓ ਵਿਕਰਮਜੀਤ ਸਿੰਘ ਸ਼ਾਮਲ ਨੇ। ਇਹ ਸ਼ਿਕਾਇਤ ਔਰਤ ਵੱਲੋਂ ਸਿਟੀ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕਰਵਾਈ ਗਈ ਸੀ। ਐਫ ਆਈ ਆਰ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਜਲੰਧਰ ਦੇ ਤਾਜਪੁਰਾ ਪਿੰਡ ਦੇ ਵਿੱਚ ਸਥਿਤ ਚਰਚ ਆਫ ਗਲੋਰੀ ਜਿਹੜੇ ਨਾਮ ਦੀ ਹੈ, ਤੇ ਉੱਥੇ ਦਾ ਜਿਹੜਾ ਪਾਸਟਰ ਹੈ ਬਜਿੰਦਰ ਸਿੰਘ ਨੇ ਜਲੰਧਰ ਵਿੱਚ ਉਸ ਨਾਲ ਛੇੜਛਾੜ ਕੀਤੀ ਸੀ। ਔਰਤ ਨੇ ਦੋਸ਼ ਲਾਇਆ ਸੀ ਕਿ ਉਸ ਦੇ ਮਾਤਾ-ਪਿਤਾ ਅਕਤੂਬਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਚਰਚ ਜਾਣਾ ਸ਼ੁਰੂ ਕੀਤਾ ਸੀ, ਤਾਂ ਇਸ ਦੌਰਾਨ ਬਜਿੰਦਰ ਸਿੰਘ ਨੇ ਉਸ ਦਾ ਫੋਨ ਨੰਬਰ ਲੈ ਲਿਆ ਅਤੇ ਅਣ ਉਚਿਤ ਸੁਨੇਹੇ ਜਿਹੜੇ ਭੇਜਣੇ ਸ਼ੁਰੂ ਕਰ ਦਿੱਤੇ। ਔਰਤ ਨੇ ਦੋਸ਼ ਲਗਾਇਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਬਜਿੰਦਰ ਸਿੰਘ ਨੇ ਉਸ ਨੂੰ ਚਰਚ ਦੇ ਇੱਕ ਕੈਬਨ ਦੇ ਵਿੱਚ ਇਕੱਲਾ ਬਿਠਾਉਣਾ ਸ਼ੁਰੂ ਕਰ ਦਿੱਤਾ। ਉੱਥੇ ਉਹ ਉਸ ਨਾਲ ਅਣਚਾਹਿਆ ਵਿਵਹਾਰ ਹੈ ਜਿਹੜਾ, ਅਣਉਚਿਤ ਵਿਵਹਾਰ, ਦੁਰਵਿਵਹਾਰ ਹੈ ਜਿਹੜਾ, ਤੇ ਉਹ ਉਸ ਦੇ ਵਿਵਹਾਰ ਕਰਦਾ। ਤਾਂ ਜ਼ਿਕਰ ਕਰ ਦਈਏ ਕਿ ਮੋਹਾਲੀ ਜ਼ਿਲ੍ਹਾ ਜੱਜ ਹਰਸਿਮਰਨ ਸਿੰਘ ਜੀ ਨੇ ਸੋਮਵਾਰ ਨੂੰ ਜਲੰਧਰ ਦੇ ਪਾਸਟਰ ਬਜਿੰਦਰ ਸਿੰਘ ਵਿਰੁੱਧ ਗੈਰ ਜ਼ਮਾਨਤੀ ਵਾਰੰਟ ਜਿਹੜੇ ਉਹ ਜਾਰੀ ਕੀਤਾ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਔਰਤ ਦੇ ਵੱਲੋਂ ਲਗਾਏ ਗਏ ਦੋਸ਼ਾਂ ਦੇ ਉੱਤੇ ਬਜਿੰਦਰ ਸਿੰਘ ਖਿਲਾਫ ਜਿਹੜਾ ਗੈਰ ਜ਼ਮਾਨਤੀ ਵਾਰੰਟ ਜਾਰੀ ਹੋ ਗਏ ਨੇ। ਤਾਂ ਦੱਸਿਆ ਜਾ ਰਿਹਾ ਕਿ ਉਹ ਐਸਆਈਟੀ ਦੇ ਸਵਾਲਾਂ ਤੋਂ ਬਚਣ ਦੇ ਲਈ, ਆਪਣੇ ਉੱਪਰ ਹੋ ਰਹੀ ਜਾਂਚ ਤੋਂ ਬਚਣ ਦੇ ਲਈ ਇੱਕ ਸਮਾਗਮ ਦਾ ਬਹਾਨਾ ਲਗਾ ਕੇ ਨੇਪਾਲ ਚਲੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਔਰਤ ਦੇ ਵੱਲੋਂ ਬਜਿੰਦਰ ਸਿੰਘ ਪਾਸਟਰ ਦੇ ਉੱਤੇ ਜਿਨਸੀ ਸ਼ੋਸ਼ਣ ਦਾ ਮਾਮਲਾ ਜਿਹੜਾ ਉਹ ਦਰਜ ਕਰਾਇਆ ਗਿਆ ਸੀ, ਉਸ ਨੂੰ ਲੈ ਕੇ ਮਾਮਲਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ। ਤਾਂ ਉਸ ਤੋਂ ਬਾਅਦ ਦੋਨੇ ਜਿਹੜੇ ਮੀਡੀਆ ਸਾਹਮਣੇ ਆਉਂਦੇ ਨੇ, ਦੋਨਾਂ ਦੇ ਵੱਲੋਂ ਅਲੱਗ-ਅਲੱਗ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਬਜਿੰਦਰ ਸਿੰਘ ਪਾਦਰੀ ਵੱਲੋਂ ਵੱਡਾ ਐਲਾਨ ਵੀ ਕੀਤਾ ਜਾਂਦਾ। ਉਹ ਕਹਿੰਦੇ ਕਿ ਜੇਕਰ ਮੇਰੇ ਉੱਤੇ ਲੱਗੇ ਹੋਏ ਮਾਮਲੇ ਨੂੰ ਉਹ ਰੱਦ ਨਹੀਂ ਕੀਤਾ ਜਾਂਦਾ ਤਾਂ ਉਹ ਪੰਜਾਬ ਨੂੰ ਬਾਰਾਂ ਮਾਰਚ ਨੂੰ ਬੰਦ ਕਰਨਗੇ। ਇਸ ਦੀ ਚੇਤਾਵਨੀ ਜਿਹੜੀ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ। ਤਾਂ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਉੱਪਰ ਇੱਕ ਐਸਆਈਟੀ ਬਣਾਈ ਗਈ ਸੀ ਜਿਸ ਦੀ ਜਾਂਚ ਹੋਣੀ ਸੀ। ਉਸ ਤੋਂ ਬਚਣ ਦੇ ਲਈ ਬਜਿੰਦਰ ਸਿੰਘ ਇੱਕ ਸਮਾਗਮ ਦਾ ਬਹਾਨਾ ਲਗਾ ਕੇ ਨੇਪਾਲ ਚਲੇ ਗਏ ਨੇ।